ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦਾ। ਲਓ ਜੀ ਬਾਈ, ਚੱਲਦੇ ਕੰਮ ਨੂੰ ਨਜ਼ਰ ਲਾਤੀ ਹੈਂ ਕਾਲੂ ਬਾਈ?
ਜਮਾ ਵੀਰੇ ਜਮਾ।
ਵਧੀਆ ਚੱਲਦਾ ਤਾ ਕੰਮ। ਬਾਕੀ ਜਿਹੜਾ ਕੰਮ ਹੋਣਾ ਹੈ ਨਾ, ਹੋ ਕੇ ਖੜਨਾ। ਫੀਟਰ ਵਾਲੀ ਸ਼ਾਫਟ ਪਿੱਛੇ ਵਾਲੀ ਪੜਾਕ ਦੇ ਗਏ ਟੁੱਟ ਗਈ, ਜਿਵੇਂ ਨਾ ਮੂਲੀ ਟੁੱਟਦੀ ਹੁੰਦੀ ਆ ਖੇਤ ਚੋਂ ਆਪਾਂ ਕੱਢਦੇ ਆ ਨਾ, ਇੱਥੇ ਪਈ ਆ। ਕਿੱਥੇ ਗਈ ਉਹ ਬਚੀ ਸ਼ਾਫਟ? ਓਏ, ਸ਼ਾਫਟ ਟੁੱਟ ਗਈ। ਬਸ ਘੰਟਾ ਡੇਢ ਘੰਟਾ ਹੋ ਗਿਆ ਖੜਿਆਂ ਨੂੰ। ਨਾ, ਹੁਣ ਪਾ ਕੇ ਸ਼ਾਫਟਾਂ ਜਿੰਦੜੇ ਲਾਤੇ ਸ਼ਾਫਟਾਂ ਨੂੰ। ਬਾਕੀ ਆਪਣੇ ਕੋਲ ਸ਼ਾਫਟ ਪਈ ਦੀ ਬਾਈ, ਇਹ ਸਪੇਅਰ ਸਮਾਨ ਜਿਹੜਾ ਆਪਾਂ ਲਿਆ ਤਾ ਹਨਾ, ਉਹਦੇ ਵਿੱਚ ਆਪਾਂ ਨੂੰ ਸ਼ਾਫਟ ਮਿਲੀ ਦੀ। ਇਹ ਇਹ ਪਾ ਲਈ ਆਪਾਂ ਜਰੇ ਚੱਕ ਕੇ, ਐ ਵੀ ਸਪੇਅਰ ਚੀਜ਼ ਪਈ ਹੋਵੇ ਬਾਈ, ਆ ਫਾਇਦਾ ਨਾ ਮਨੀ।
ਬਿਲਕੁਲ ਜੀ।
ਨਹੀਂ ਭੱਜਣਾ ਪੈਣਾ ਤਾਂ ਬਾਜ਼ਾਰ ਨੂੰ, ਹੈ ਕਿ ਨਹੀਂ?
ਨਹੀਂ, ਹੁਣ ਇਹ ਇੱਥੋਂ ਗੁਨੇ ਤੋਂ ਬਿਨਾਂ ਮਿਲਣੀ ਹੀ
ਸੌ ਡੇਢ ਸੌ ਕਿਲੋਮੀਟਰ ਜਾ ਕੇ ਫੇਰ ਕਿਤੇ ਸ਼ਾਫਟ ਮਿਲਣੀ ਦੀ। ਬਾਕੀ ਆ ਦਿਖਾ ਦੇ ਬਾਈ ਕਾਲੂ।
ਆ ਗਿਆ ਵੀਰੇ।
ਆਹ ਸ਼ਾਫਟ ਟੁੱਟ ਗਈ ਬਾਈ ਮਗਰ ਵਾਲੀ, ਇਹ ਟੁੱਟ ਗਈ ਦੀ। ਇਹ ਆ ਨਾ ਪਿੱਛੇ ਪੱਥਰ ਪੁੱਥਰ ਸੋਆਬੀਨ ਚਾਰੇ ਕੰਨੇ ਪੱਥਰ ਨਿਕਲੇ ਆ ਇਹਦੇ।
ਆਹ ਸੋਇਆਬੀਨ ਵਾਲੇ ਪੱਥਰ
ਪੱਥਰਾਂ ਦੇ ਵਿੱਚ ਆ ਨਾ ਯਾਰ, ਪੱਥਰ ਚੜ੍ਹਦੇ ਆ ਮਸ਼ੀਨ ਦੇ ਵਿੱਚ, ਸੋਆਬੀਨ ਦੇ ਵਿੱਚ ਪੱਥਰ ਨਿਕਲਦੇ ਤੇ ਦੇਖ ਲੈ ਕਿੱਡੇ ਕਿੱਡੇ ਪੱਥਰ ਆ ਲੈ, ਐਡੇ ਐਡੇ ਪੱਥਰ ਨਿਕਲੇ ਆ ਸੋਆਬੀਨ ਦੇ ਵਿੱਚ ਵੱਡੇ ਇੱਥੇ ਦੇ ਲਓ ਤੁਸੀਂ। ਇਹ ਵੀ ਕਿਹਦੇ ਝੂਟਾ ਹੈਂ।
ਤਾਂ ਲੱਗੇ ਵੀ ਟਿਕਾਣੇ ਲੱਗੇ ਪਏ ਸੀ ਜਮਾ ਇੱਥੇ, ਜਮਾ ਉਰੇ ਪਏ ਸੀ ਟਿਕੇ।
ਹਾਂ, ਬਾਸਕਟ ਦਾ ਦੇਖ ਲੈ ਕਿਆ ਹਾਲ ਕਰਤਾ, ਲੈ ਨਵੀਂ ਬਾਸਕਟ ਆ ਬਈ ਆ। ਲੈ ਫੱਟੀਆਂ ਵਿੰਗੀਆਂ ਕਰਕੇ ਛੱਡਤੀਆਂ ਆ, ਬਾਹਰ ਵਿੰਗੀ ਕਰਤੀ ਆ ਦੇਖ ਨਾ, ਆ ਦੇ ਲੈ ਪੱਥਰ ਬਾਈ ਕਿਤੇ ਛੱਡਦੇ ਥੋੜੀ ਆ, ਕਹਿ ਦਿੰਦਾ ਅਗਲਾ ਸੋਆਬੀਨ ਤੇ, ਪਰ ਪਰ ਸੋਆਬੀਨ ਤੇ ਇੱਕ ਦੇਖਿਆ ਵੀ ਪੱਥਰ ਜਾਰੇ ਚੜਦਾ।
ਆਹ ਲੈ ਫੱਟੀ ਵਿੰਗੀ ਕਰਤੀ ਉਹਦੀ।
ਹੁਣ ਆਹ ਮੱਕੀ ਆ, ਕਿੰਨੀ ਉੱਚੀ ਫਸਲ ਆ ਨਾ, ਉੱਤੇ ਨਾ ਕੋਈ ਪੱਥਰ ਨਾ ਆਪਣੀ ਜ਼ਮੀਨ 'ਚ ਬਈ ਹੈ ਵੀ ਨਹੀਂ ਇੱਧਰ ਹਨਾ।
ਨਾ ਨਾ, ਇੱਧਰ ਕੋਈ ਨਹੀਂ ਹੈਗਾ ਵੀਰੇ।
ਹਾਂ, ਉਹਦੇ ਪੱਥਰ ਆਈ ਨਹੀਂ ਕੋਈ।
ਇਹਦਾ ਕਹਿ ਦਿੰਦਾ ਪੈਸੇ ਬਣਦੇ, ਪੈਸੇ ਭੈਣ ਚੋ ਬਣਦੇ ਬਹੁਤ ਔਖੇ।
ਹੈਂ ਹੈ ਬਾਈ, ਕਹਿਣਾ ਸੌਖਾ ਹੈ।
ਪੱਥਰ ਇੱਧਰ ਵੀਰੇ ਊਂ ਨਹੀਂ ਹੈਗਾ ਜ਼ਮੀਨ 'ਚ। ਜਿਹੜਾ ਵੱਡਾ ਪੱਥਰ ਆਉਂਦਾ ਵੀ ਹੈਗਾ, ਇਹ ਜਿਵੇਂ ਹੁਣ ਕਣਕ ਨੂੰ ਪਾਣੀ ਲਾਉਣਗੇ, ਕਿਤੋਂ ਪਾਈਪ ਦੀ ਲਾਈਨ ਖੁੱਲਦੀ ਹੈਗੀ, ਉਹ ਮੋਢੇ ਧਰ ਕੇ ਲੈ ਜਾਣਾ, ਉੱਥੇ ਪਾਈਪ ਦੇ ਧਰ ਦੇਣਾ, ਮੁੜ ਕੇ ਲਾਈਨ ਚੱਕ ਲੈਣੀ, ਪੱਥਰ ਉੱਥੇ ਹੀ ਪਿਆ।
ਹੈਂ ਉੱਥੇ ਉੱਪਰ ਰੱਖ ਦਿੰਦੇ ਆ। ਅੱਛਾ।
ਐਂ ਜਾਂਦੇ ਨੇ ਇਹਨਾਂ ਦੇ ਪੱਥਰ ਖੇਤਾਂ 'ਚ।
ਨਹੀਂ, ਉੱਥੇ ਤਾਂ ਬਾਈ ਸੋਆਬੀਨ ਤਾਂ ਆਇਓ ਬਹੁਤ ਆ।
ਨਹੀਂ, ਇੱਥੇ ਆਪਣੇ ਏਰੀਆ ਦੀ ਕਰਦਾ ਹੂੰ, ਇੱਥੇ ਜ਼ਮੀਨ 'ਚ ਪੱਥਰ ਨਹੀਂ ਹੈਗਾ।
ਅੱਛਾ,
ਹੂੰ ਹੂੰ
ਉੱਥੇ ਤਾਂ ਬਾਈ ਪੱਥਰ ਆਇਆ ਬਹੁਤ ਆ। ਮੱਕੀ ਐ ਵੀ ਚੱਲ ਜਿਹੜਾ ਕੰਮ ਹੋਣਾ ਹੈ ਨਾ, ਉਹ ਛੋ ਬਚੀ ਤੇ ਮਰੀ ਲਿਆ ਪੁੱਤ ਓਏ, ਉਹਦਾ ਖਰਾਬ ਆ ਢਿਮਰੀ। ਬਾਕੀ ਜਿਹੜਾ ਕੰਮ ਹੋਣਾ ਹੈ ਨਾ, ਉਹਨੇ ਹੋ ਕੇ ਹੀ ਰਹਿਣਾ। ਬਾਕੀ ਆ ਸਾਡਾ ਬਚੀ ਦੇਖ ਲਓ ਇੱਧਰ।
ਟੈਂਟ ਕਢਾ ਲਈ ਜੀ ਆਪਾਂ ਤੇ ਟੈਂਟ ਕਢਾ ਲਈ ਆਪਾਂ ਟੈਂਟ।
ਹੈਂ, ਕਿਆ ਕਰਾ ਲਈ ਹੁਣ ਨਜ਼ਾਰਾ?
ਹੁਣ ਪੂਰਾ ਮੈਂ ਕਹਿੰਦਾ ਨਜ਼ਾਰਾ ਇਹ ਗਰਮੀ ਬਾਹਲੀ ਲੱਗਦੀ ਸੀ ਤੇ ਵਾਲ ਕਾਫੀ ਵੱਡੇ ਸੀ, ਇਸ ਲਈ ਆਪਾਂ ਟੈਂਟ ਕਢਾ ਲਈ ਆ ਜੀ।
ਹਾਂ
ਉਹਦਾ ਸਾਬਣ ਮਕਾਈ ਰੱਖਦਾ ਸੀ ਤਗੜਾ।
ਹੈਂ
ਹਾਂ, ਹੁਣ ਤਾਂ ਐਨ ਓਕੇ ਆਈ, ਹੁਣ ਤਾਂ ਐਨ ਓਕੇ ਵਾਲੀ ਗੱਲਬਾਤ ਹੋਈ ਪਈ ਆ।
ਸਾਬਣ ਮੈਂ ਕਿਹਾ ਮਕਾਈ ਰੱਖਦਾ ਸੀ ਵਾਲਾਂ 'ਚ ਹੀ ਲਾ ਲਾ।
ਹਾਂ, ਹੁਣ ਓਕੇ ਆ ਰਿਪੋਰਟ, ਹੁਣ ਤਾਂ ਨਹੀਂ ਕਮੀ ਪੇਸ਼ੀ ਕੋਈ?
ਹਾਂਜੀ, ਹਾਂ। ਨਹੀਂ ਨਹੀਂ, ਹੁਣ ਤਾਂ ਬਸ ਵਾਲ ਵੂਲ ਕਟਾਏ ਪਏ ਐਨ, ਬਸ ਸਹੀ ਸੈਟਿੰਗ ਆਈ, ਮਹੀਨੇ ਤੱਕ ਵਧੇ ਹੋਣੇ ਆ ਬਸ।
ਦੇਖ ਲਾ। ਹਾਂ,
ਸੈੱਟ ਹੋ ਜੂਗੇ ਮਾੜੇ।
ਫੁੱਲ ਸੈਟਿੰਗ ਆ ਜਾਣੀ ਹੁਣ।
ਹਾਂਜੀ, ਦਾੜੀ ਦੂੜੀ ਕਾਫੀ ਵੱਡੀ ਸੀ, ਦਾੜੀ ਦੂੜੀ ਵੀ ਆਪਾਂ ਨੇ ਕਟਾ ਦੀ ਹੈ ਜੀ, ਹੁਣ ਆਪਣੇ ਐਨ ਸੈੱਟ ਆ ਜੀ।
ਉਲਝਦੀ ਸੀਗੀ ਫਿਰ ਇੱਥੇ ਲੋਟ ਨਹੀਂ ਕਰਾਈ ਜਾਂਦੀ।
ਹਾਂ ਹਾਂ
ਹੈਂ
ਮੈਂ ਦਾੜੀ ਉਲਝਦੀ ਸੀ ਵਿਚਾਰੇ ਦੀ, ਇੱਥੇ ਲੋਟ ਨਹੀਂ ਕਰਾਈ ਜਾਣੀ ਸੀਗੀ।
ਹਾਂ, ਬਾਕੀ ਥੋੜਾ ਕੰਮ ਇਹ ਖਰਾਬ ਹੋ ਗਿਆ ਜੀ, ਹੁਣ ਕਰਦੇ ਜੀ ਸੈਟਿੰਗ।
ਹਾਂ, ਕਿਆ ਹੋ ਗਿਆ ਦਾ, ਕਿਆ ਹੋ ਗਿਆ ਦਾ?
ਮਸ਼ੀਨ ਰੁਕ ਗਈ, ਸ਼ਾਫਟ ਟੁੱਟ ਗਈ ਸੀ।
ਕਿਹੜੇ ਵਾਲੀ
ਚੈੱਕ ਨਾ ਤਾਂ ਜੀ ਸ਼ਾਫਟ ਕਾ ਕਾਦੇ ਵਾਲੀ ਏ ਇਹ ਆਵਾ ਉਹ ਪਾ ਮੇਰਾ ਨਾਮ ਨਹੀਂ ਪਤਾ ਭਰਾਵਾ ਸ਼ਾਫਟ ਚੈ ਚੈ ਅੰਦਰ ਲਈ ਚੈੱਕ ਨਟ ਵਾਲੀ ਨਾ ਚੈੱਕ ਨਟ
ਕਿਹੜੀ ਛਾੜ ਟੁੱਟੀ ਦੀ? ਕਿਹਦੀ ਵਾਲੀ ਹੈ? ਚਿਕਨ ਨਾਲ ਚਿਕਨ ਵਾਲੀ ਛਾੜ ਹੈ।
ਰਾਤ ਮੇਰੇ ਤੋਂ ਬੱਚੀ ਕੀ ਮੰਗਦਾ ਸੀ ਓਏ? ਰਾਤ ਕੀ ਮੰਗਦਾ ਸੀ ਮੇਰੇ ਤੋਂ?
ਰਾਤੀ ਕੋਹਮ ਨਹੀਂ
ਨਹੀਂ, ਕੋਈ ਚੀਜ਼ ਮੰਗਦਾ ਸੀਗਾ ਮੇਰੇ ਤੋਂ।
ਕਿਆ ਮੰਗਦਾ ਦਾ, ਕਿਆ ਮੰਗਦਾ ਦਾ?
ਚਾਰਜਰ ਆ ਟੀਲੀ ਮੰਗਦਾ ਹੀ।
ਨਹੀਂ, ਤੀਲੀ ਤੀਲੀ ਪਤਾ ਨਹੀਂ ਕੀ ਉਹਨੂੰ।
ਹਾਂ, ਡੱਬੀ ਦੀ ਲੀਲੀ ਮੰਗਦਾ ਹੈ, ਸੀਖਾਂ ਦੀ ਡੱਬੀ ਹੈ।
ਫਿਰ ਫਿਰ ਹਿੰਦੀ ਚ ਕੀ ਕਿਹਾ ਸੀ ਉਹਨੂੰ? ਨਹੀਂ, ਹਿੰਦੀ ਚ, ਹਿੰਦੀ ਚ।
ਉਹਨੂੰ ਉਹਨੂੰ ਮਾਸੀ ਮਾਸੀ
ਮਾਸੀ,
ਮਾਸੀ
ਮਾਸੀ, ਮਾਸੀ ਜੀ ਕਹਿੰਦਾ
ਨਹੀਂ ਮਾਸੀ ਚ ਆ ਆ
ਤੈਨੂੰ ਕਹਿੰਦਾ
ਕਹਿੰਦਾ ਵੀਰੇ, ਕਹਿੰਦਾ ਤੀਲਾਂ ਤੀਲਾਂ ਹੈਗੀਆਂ ਨੇ। ਮੈਂ ਤੀਲਾਂ ਕੀ ਯਾਰ? ਕਹਿੰਦਾ ਮਾਸੀਸ।
ਆ ਮਾਸੀ
ਮੈਂ ਮਾਸੀਸ ਕੀ?
ਮਾਚਿਸ ਨੂੰ ਮਾਸੀ।
ਬਸ
ਮਾਸੀਸ, ਮਾਚਿਸ ਨੂੰ ਮਾਸੀਸ, ਤੀਲਾਂ ਸਿੰਖਾਂ ਨੂੰ ਸਾਲਾ ਤੀਲਾਂ ਹੀ ਦੱਸੇ।
ਨਿਆਣਾ
ਨਹੀਂ ਪਤਾ ਨਾ ਗੱਲ ਸੀ ਸਿੱਖਾਂ ਕਹਿੰਦੇ।
ਇਹ ਆਇਆ ਨਹੀਂ ਬਾਈ ਬਾਹਰ, ਪਹਿਲੀ ਵਾਰੀ ਆਇਆ ਭਾਜੀ, ਪਹਿਲੀ ਵਾਰ ਆਇਆ ਨਾ।
ਹਾਂਜੀ,
ਤੇ ਆਇਆ ਕਦੇ ਪਹਿਲਾਂ?
ਦਿੱਲੀ ਤੱਕ ਤਾਂ ਘੁੰਮ ਕੇ ਗਿਆ ਪਿਆ ਜੀ।
ਦਿੱਲੀ ਕਿੱਥੇ ਕਿਆ ਕਰਦਾ ਤੂੰ?
ਦਿੱਲੀ ਕੰਮ ਕਰਕੇ ਗਿਆ ਸੀ ਡੀਏ ਦੋ ਦੋ ਮਹੀਨੇ ਡੀਏ।
ਕਾਹਦਾ ਆ ਕੇ ਕਰਦਾ ਇੱਧਰ ਨੂੰ ਆ ਕੇ
ਉਹ ਤਾਂ ਕੌਣ ਨਹੀਂ
ਹੈ? ਦੇਖੀ ਕਿਆ ਕਰਦਾ ਮੈਂ ਦੇਖੀ
ਵੀਰੇ ਵੀਡੀਓ ਮੇਰੇ ਕੋਲ ਵੀਡੀਓ ਨਾ ਬਣਾਓ।
ਜਰਦਾ ਖਾਂਦਾ ਸਾਲਾ, ਦੇਖ ਲੈ
ਆ ਵੀਡੀਓ ਹੈ ਨਹੀਂ ਪਤਾ ਹੀ ਲੈ ਕੇ ਆਉਣਾ
ਵੀੜੀਆਂ ਦਵਾ ਦੇ ਹੂੰ
ਆ ਹੁਣ ਲੈ ਕੇ ਆਉਂਦੇ ਆ, ਮੇਰੇ ਕੋਲ ਪਏ ਆ ਪੈਸੇ ਉਹਦੇ ਉੱਤੇ ਟਰੈਕਟਰ ਦੇ ਵਿੱਚ ਹੈਗੇ ਪੈਸੇ, ਉਹ ਬੰਡਲ ਲਿਆ ਕੇ ਆਉਂਦੇ ਆ।
ਹੈਂ ਲਿਆ ਤੂੰ ਉੱਥੇ ਤੇ ਤੈਨੂੰ ਸ਼ਿਵ ਸ਼ਿਵਪੁਰੀ ਦਾ ਤੈਨੂੰ ਇਕੱਠਾ ਹੀ ਲਿਆ ਆਉਣਾ। ਦੇ ਲਾ ਉੱਨੀ ਸਾਲ ਦੀ ਉਮਰ ਹੈ, ਨਾ ਜਰਦਾ ਛੱਡਦਾ ਨਾ ਬੀੜੀ ਛੱਡਦਾ।
ਤੇਰੀ ਖੁਰਾਕ ਕਿਹੜੀ ਹੈ ਅਸਲੀ ਓਏ? ਹੈ ਬੱਚੀ, ਮੇਨ ਖੁਰਾਕ
ਹਾਂਜੀ, ਖੁਰਾਕਾਂ ਬਾਹਰ ਰੋਟੀ ਪਾਣੀ ਆਪਣਾ ਮੇਨ ਆ ਜੀ, ਬਾਕੀ ਤਾਂ ਆਪਾਂ ਐਵੇਂ ਕਹੀਏ ਕਦੇ ਕੌ ਖਾ ਲਿਆ, ਕਦੇ ਕੌ ਖਾ ਲਿਆ, ਰੋਟੀ ਪਾਣੀ ਜ਼ਰੂਰੀ ਮੇਨ।
ਹੈ? ਅੱਛਾ, ਆ ਕੀ ਖਾਈ ਜਾਂਦਾ ਇੱਧਰ?
ਇੱਧਰ ਤਾਂ ਕੌ ਬਣੀ
ਕਿ ਮੈਂ ਕਿਹੜਾ ਖਾਨਾ ਗਾ, ਲਾਉਣਾ ਹੀ ਆ।
ਹੂੰ ਖਾਣਾ ਥੋੜੀ ਲਾਉਣਾ ਨਹੀਂ ਹਲੇ।
ਬੰਦਾ ਘੈਂਟ ਆ ਯਾਰ ਹੁਣ ਤੈਨੂੰ ਕਾਲੂ ਹੈ ਬੰਦਾ ਲੈ
ਬੰਦਾ ਲਹਿਰੀ ਆ, ਬੰਦਾ ਬੰਦਾ ਲਹਿਰੀ ਆ।
ਜਿਹੜਾ ਲਾਉਂਦਾ ਜਰਦਾ ਕਹਿੰਦੇ ਸੌ ਸਾਲ ਨਹੀਂ ਮਰਦਾ,
ਹੈਂ
ਲੈ
ਜਿਹੜਾ ਲਾਉਂਦਾ ਜਰਦਾ ਸੌ ਸਾਲ ਨਹੀਂ ਮਰਦਾ।
ਜਿਹੜਾ ਪੀਵੇ ਬੀੜੀ
ਸੱਪ ਲੜੇ ਨਾ ਕੀੜੀ।
ਪੂਰਾ ਸਾਲਾ ਹੰਡਿਆ ਹੋਇਆ। ਆਏ ਨਾ ਕਰਿਆ ਕਰ ਸਾਲੇ, ਉਮਰ ਨਹੀਂ ਤੇਰੀ ਅਜੇ। ਸੌ ਸਾਲ ਤੱਕ ਕਿੱਥੇ ਜਾਣਾ, ਸੌ ਤੱਕ, ਸੌ ਸਾਲ ਤੱਕ।
ਲਵੇ ਲੱਗਿਆ ਪਿਆ, ਲਵੇ ਤਾਂ ਲੱਗਿਆ ਪਿਆ, ਘਸਿਆ ਪਿਆ ਤਗੜਿਆ।
ਹੈਂ
ਹੂੰ
ਸੌ ਸਾਲ ਦਾ ਕਿੱਥੇ।
ਬਾਕੀ ਆਇਆ ਨਾ ਕਾਲੂ ਭਾਈ, ਦੇ ਲਾ ਮੱਕੀ ਕਿੰਨੀ ਗਿਰੀ ਪਈ ਦੀ, ਫੁੱਲ ਕਾਮਯਾਬ ਆ ਕਰ ਨਾ
ਹਾਂ ਹਾਂ ਵੀਰੇ, ਨਾ ਪੂਰਾ ਵਧੀਆ। ਹੁਣ ਜਿਹੜੀ ਮਾੜੀ ਮੋਟੀ ਇੱਕ ਨਾ ਕਦੇ ਥੱਲੇ ਰਹਿੰਦੀ ਉਹ ਚੱਕ ਲਾਂਗੇ ਆਪਾਂ। ਡਿੱਗੀ ਵਾਲੀ ਵਿਸੀ ਪਈ ਆ, ਬਿਸਤਰਾ ਹੀ ਬਣਿਆ ਪਿਆ
ਡਿੱਗੀ ਹੈ ਜੀ, ਦੇ ਲਾ ਫੁੱਲ ਕਾਮਯਾਬ ਆ ਕਟਰ ਬਾਈ।
ਪੂਰਾ ਪੂਰਾ ਵੀਰੇ।
ਮੈਂ ਕਹਿੰਦਾ ਵੀ ਸਵਾਦ ਲਿਆ ਤਾ ਕਟਰ ਨੇ।
ਹੋਰ
ਨਹੀਂ ਡਿੱਗੀ ਹੋਈ ਬਾਈ, ਕਟਰ ਚੱਕਦਾ ਨਹੀਂ ਹੈਗਾ, ਚੋਕ ਹੀ ਹੋਈ ਜਾਂਦੇ ਆ। ਅਗਲਾ ਕੱਲ ਦਾ ਚੋਕ ਹੋਇਆ ਕਟਰ ਆਪਣਾ,
ਜਮਾ ਨਹੀਂ।
ਬਸ ਚਲਾਉਨੇ ਆ ਬਾਈ ਫੇਰ ਹੁਣ ਲੈ ਕੇ ਬਾਬੇ ਦਾ ਨਾਮ।
ਰੱਬ ਦਾ ਨਾਮ ਲੈ ਕੇ ਛੱਡ ਦਿੰਦੇ ਉਹਨੂੰ।
ਚੱਲ ਇਹ ਤਾਂ ਬਾਈ ਇੰਨਾ ਕੁ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਹਨਾ।
ਹਾਂ ਹਾਂ, ਇਹ ਤਾਂ ਹੈ ਵੀਰੇ,
ਬਾਕੀ ਇਹ ਪੁਰਾਣੀਆਂ ਮਸ਼ੀਨਾਂ ਬਾਈ, ਹੈ ਕਿ ਨਹੀਂ?
ਇਹ ਤਾਂ ਹੈ ਵੀਰੇ।
ਮੈਂ ਸੋਆਬੀਨ ਚ ਝਟਕਾ ਝੁਟਕਾ ਵੱਜਿਆ ਹੋਇਆ ਸ਼ਾਫਟ ਨੂੰ ਕਿਤੇ ਨਾ ਇਹਨੂੰ।
ਹੂੰ ਹੂੰ।
ਹੁਣ ਬਾਈ ਪੱਥਰ ਚੜਨਾ ਵਿੱਚ ਨੂੰ, ਚੈਨ ਨੇ ਚੱਕਣਾ, ਝਟਕਾ ਤਾਂ ਪੈਂਦਾ ਹੀ ਆ ਨਾ ਬਾਜੀ।
ਇਹ ਤਾਂ ਹੈ ਜੀ।
ਹੈਂ,
ਹਾਂ, ਇਹ ਤਾਂ ਮਾੜਾ ਮੋਟਾ ਤਾਂ ਉੱਥੇ ਪੈਂਦਾ ਹੀ ਹੈ।
ਇੰਨਾ ਕੁ ਤਾਂ ਹੋਣਾ ਵੀ ਚਾਹੀਦਾ,
ਲੈ ਘਣ ਘਣ ਰੱਖਿਆ ਬੱਚੇ ਤਾਂ। ਹਾਂ
ਨਜ਼ਰ ਨਹੀਂ ਫਿਰ ਲੱਗਦੀ। ਉਹ ਘਰ ਰੱਖਿਆ,
ਓ ਬੱਚੇ, ਆ ਘਣ ਰੱਖਿਆ ਤਾਂ। ਹਾਂ
ਨਜ਼ਰ ਨਹੀਂ ਫਿਰ ਲੱਗਦੀ, ਇੰਨਾ ਕੁ ਤਾਂ ਹੋਈ ਜਾਵੇ, ਹੈ ਕਿ ਨਹੀਂ?
ਇੱਕ
ਕਈ ਹੈ ਕਾਲੂ, ਕਈ ਬੰਦੇ ਕਹਿੰਦੇ ਡੀਜ਼ਲ ਫੂਕੀ ਜਾਂਦਾ ਰੋਡ ਤੇ ਹੀ, ਇਹਨੇ ਤਾਂ ਨਾ ਕਿ ਪੰਜਾਬ ਨੂੰ ਆ ਜਾਣਾ, ਇਹਨੇ ਵਿਹਲਾ ਖੜ ਕੇ ਮੁੜ ਕੇ ਮੁੜ ਆਉਣਾ ਹੈ।
ਹਾਂ ਵੀਰੇ,
ਹੁਣ ਦੇਖ ਲਾ ਬਾਈ, ਤੇਰੇ ਸਾਹਮਣੇ ਤੇ ਲਾਈਨਾਂ ਲੱਗੀਆਂ ਹੋਈਆਂ ਨੇ ਬਣਾਉਣ ਵਾਲਿਆਂ ਦੀਆਂ, ਹੈ ਕਿ ਨਹੀਂ?
ਜਮਾ ਜਮਾ ਵੀਰੇ।
ਯਾਰ ਮੈਂ ਹੈਗਾ ਵੀ ਚੱਲ ਡੀਜ਼ਲ ਫੂਕਦਾ, ਮੈਂ ਆਪਣਾ ਫੂਕਦਾ, ਹੈ ਕਿ ਨਹੀਂ?
ਹੈਂ। ਡੀਜ਼ਲ ਫੂਕ ਕੇ ਵੀਰੇ ਹੁਣ, ਡੀਜ਼ਲ ਫੂਕ ਕੇ ਮਿਲ ਵੀ ਤਿੰਨ ਘਰਾਂ 'ਚ ਪੰਜ ਸੌ ਵਿੱਘਾ ਗਿਆ ਹੈ।
ਆਪਾਂ ਕਿਹੜਾ ਕਿਸੇ ਤੇ ਪੈਸੇ ਮੰਗਦੇ ਆ। ਸਹੀ ਗੱਲ ਆ।
ਨਾ ਰੁਪਈਆ ਮਰਨਾ ਨਾ ਕੁਛ ਹੋਰ,
ਨਾ ਲਾ ਰੁਪਈਆ, ਇੱਥੇ ਰੁਪਈਆ ਵਿੱਗਾ ਵੀ ਨਹੀਂ ਮਾਰਨਾ ਬਾਈ, ਹੈ ਕਿ ਨਹੀਂ?
ਜਮਾ ਹੀ ਨਹੀਂ।
ਅਗਲੇ ਨੇ ਕਹਿ ਦਿੱਤਾ ਵੀ ਬਾਈ ਨਾਪ ਕੇ ਵਿੱਗੇ ਪੈਸੇ ਲਈ।
ਨਾ ਬੰਦੇ ਹੀ ਬੰਦੇ ਹੀ ਇਹੋ ਜਿਹੇ ਨੇ, ਬੰਦੇ ਹੀ ਆਪਣੇ ਇਹੋ ਜਿਹੇ ਨੇ
ਹਾਂ ਬਾਈ, ਤੇ ਇੱਕ ਗੱਲ ਆ, ਮਾਲਕ ਬਾਈ ਆਪ ਦੇਖਦਾ ਇਹ ਜੇ ਬੰਦੇ ਦਾ, ਹੈ ਕਿ ਨਹੀਂ?
ਆਪਣੀ ਮ- ਹਾਂ ਹਾਂ। ਨਾਲੇ ਹਰੀਓਮ ਲਵੇ ਆਪਣੇ ਲਈ ਮਸ਼ੀਨ ਆਪਦੀ ਕਰਤਾਰ, ਸੌ ਵਿੱਘਾ ਉਹਨੇ ਵਢਵਾਉਣੀ ਆ, ਤਿੰਨ ਸੌ ਉਹਨਾਂ ਦੇ ਸਰਪੰਚ ਦੀ ਹੋ ਗਈ ਆ।
ਹਾਂ ਹਾਂ, ਫੇਰ ਫੇਰ
ਸਰਪੰਚ ਦਾ ਤੇਰੇ ਸਾਹਮਣੇ ਫੋਨ ਹੀ ਆਈ ਜਾਂਦੇ ਨੇ।
ਉਹ ਤਾਂ ਫੋਨ ਕਰੀ ਜਾਂਦਾ ਬਾਈ, ਕਹਿੰਦਾ ਭੇਜੋ ਮਸ਼ੀਨ ਆ, ਸ਼ਾਰਟ ਟੁੱਟਣੇਗਾ ਨਹੀਂ।
ਹੂੰ ਹੂੰ।
ਉਹਨੂੰ ਭਲਾ ਨਹੀਂ ਸਰਪੰਚ ਦੇ ਅੱਜ।
ਹੋਰ ਆ ਸੱਤਰ ਪਝੱਤਰ ਵਿੱਘੇ ਆਪਣੀ, ਤਿੰਨ ਘਰ ਹੀ ਹੋਏ
ਚੱਲ ਆਪਣੇ ਭਰ ਲੈਂਦੇ ਹੁਣ ਦੋ ਤਿੰਨ ਚਾਰ ਟਰਾਲੀਆਂ ਨਹੀਂ। ਹਾਂ
ਆ, ਦੋ ਚਾਰ ਭਰ ਲੈਨੇ ਹੋਰ ਹੋਰ ਭਰ ਲੈਨੇ ਆ।
ਹੈਂ ਹਾਂ, ਦੇਖ ਕੇ ਕਿਤੇ ਸੁੱਕਾ ਜਿਹਾ ਦੇਖ ਕੇ ਨਾ ਕਿੱਧਰ ਨੂੰ।
ਉਹ ਪਰਾਂ ਬਾਬੇ ਪੀਰ ਕੰਨੀ ਚਲਾ ਲੈਨੇ ਆ।
ਹਾਂ, ਬਾਬੇ ਪੀਰ ਕਿ ਨਹੀਂ ਤੇ ਸੁੱਕਾ ਹੀ ਜਿਹੜਾ ਕੱਲ ਕਿੱਥੇ ਮੂਰਤ ਕਰਿਆ ਤਾ।
ਹਾਂ ਹਾਂ।
ਹੂੰ, ਚਲੋ ਪਾ ਲਈਏ ਸ਼ਾਟ ਬਾਈ, ਮਿਲਦੇ ਆ ਫਿਰ, ਦਿਖਾਉਂਦੇ ਆ ਫਿਰ ਤੁਹਾਨੂੰ ਸਾਡੀ ਰਾਣੀ ਚੱਲਦੀ। ਸ਼ਾਫਟ ਪਾ ਕੇ ਮਸ਼ੀਨ ਦੀ ਪਹੁੰਚ ਗਏ ਸਰਪੰਚ ਦੇ ਫਾਰਮ ਤੇ। ਆ ਖੜੀ ਹੈ ਸਰਪੰਚ ਦੀ ਸਾਰੀ ਮੱਕੀ। ਕਾਲੂ ਬਾਈ ਸਾਡਾ
ਹੋਰ ਕਿੱਦਾਂ ਵੀਰੇ?
ਠੀਕ ਆ। ਕਿੰਨੇ ਵਿੱਘੇ ਹੋਣਗੇ ਸਰਪੰਚ ਦਾ? ਹੈਗਾ ਦੋ ਢਾਈ ਸੌ ਵਿੱਘਾ।
ਇਹ ਲੈ ਪੂਰੀ ਤਿੰਨ ਸੌ ਵਿੱਘੇ ਚ ਆ ਗਈ ਮੱਕੀ ਮੱਕੀ ਬਾਕੀ ਸੋਇਆਬੀਨ ਇਹਨੂੰ ਵੱਢ ਲਈ।
ਹਾਂ, ਵੀ ਸਾਰੀ ਜਾਣੀ ਮੱਕੀ ਆਪਾਂ ਹੀ ਵੱਢੂਗੇ, ਆਪਾਂ ਨੂੰ ਦੇਤੀ ਨੇ।
ਹਾਂ ਹਾਂ ਹਾਂ, ਆਪਣੇ ਨਾਲ ਠੇਕੇ ਹੀ ਮਾਰ ਲਿਆ।
ਠੀਕ ਆ। ਹੋਰ ਆਇਆ ਵੀ ਮੱਕੀ ਇੱਧਰ ਇੱਥੇ ਲਾਈ ਤੀ ਮਸ਼ੀਨ, ਇਹ ਥੋੜੀ ਹਰੀ ਆ ਮੱਕੀ ਹੈ ਨਾ ਬਾਈ ਕਾਲੂ?
ਦਾਣਾ ਹਰਾ ਹੁੰਦਾ।
ਹੂੰ।
ਭਰਤੀ ਆ।
ਬਾਈ ਹਰੀ ਜੀ ਦਾ ਨਾਂ ਭੰਨਣਾ ਹੀ ਆ। ਹੁਣ ਆਪਣੇ ਦੇ ਲਾ ਕੇ ਜੀ ਮੱਕੀ ਐ ਸੋਨੇ ਵਰਗੀ ਰੰਗ ਆ।
ਹਾਂ, ਉਹਦਾ ਆਟਾ ਇੱਕ ਦਾਣਾ ਵੀ ਨਹੀਂ ਸੁੱਕਿਆ ਆਪਣੇ।
ਇਹਨਾਂ ਦੀ ਇਹਨਾਂ ਦੀ ਆਪਣੀ ਮੱਕੀ ਦਾ ਜ਼ਮੀਨ ਜ਼ਮਾਨ ਦਾ ਫਰਕ ਆ ਬਾਈ।
ਹਾਂ ਹਾਂ ਵੀਰੇ, ਨਾ ਖੇਤ ਨੀਵਾਂ ਕਰਕੇ ਨਾ ਇੱਥੇ ਮਿੱਟੀ ਸੁੱਕੀ ਨਹੀਂ ਹੈਗੀ ਧਰਤੀ, ਤਾਂ ਥੱਲੇ ਨਹੀਂ ਸੁੱਕ ਰਹੀ।
ਹੈ ਹੂੰ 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 ਆਹ ਖੇਤ ਸੁੱਕੇ ਜਾਣੀ ਮੱਕਾ, ਆਹ ਖੇਤ ਗਿੱਲਾ, ਇਹ ਚ ਲਾਈ ਤੀ ਅੱਧਾ ਕੁ ਟੈਂਕ ਭਰਿਆ। ਫਿਰ ਮੈਂ ਕਿਹਾ ਨਹੀਂ ਯਾਰ, ਨੁਕਸਾਨ ਨਹੀਂ ਕਰਨਾ ਸਰਪੰਚ ਦਾ, ਵਧੀਆ ਕੰਮ ਕਰਕੇ ਦੇਣਾ ਇਹਨਾਂ ਨੂੰ ਹਨਾ। ਮੂਰਤ ਆ ਬਾਈ, ਸ਼ੁਰੂ ਸ਼ੁਰੂ ਦੇ ਵਿੱਚ ਹਨਾ ਕੰਮ ਵਧੀਆ ਕਰੇ ਕਾਲੂ ਬਾਈ ਬੰਦਾ ਹਨਾ, ਮਸ਼ੀਨ ਦਾ ਫਿਰ ਬੱਲੇ ਬੱਲੇ ਹੋ ਜਾਂਦੀ ਹੈ, ਬਾਕੀ ਕੁਝ ਹੋਊਗੀ।
ਮੁੜ ਕੇ ਏਰੀਆ ਜੇ ਦਸ ਖੜੀਆਂ ਨੇ ਨਾ, ਉਹੀ ਚੱਲੂ ਜਿਹਦੇ ਕੰਮ ਵਧੀਆ ਵੀਰੇ।
ਹੂੰ। ਹੁਣ ਆਪਣੇ ਦੇ ਲਾ ਵੱਢੀ ਜਾਂਦਾ, ਫਿਲਮ ਲਾਤੀ ਆਪਣੇ ਵਾਲੀ ਮੱਕੀ ਨੇ।
ਹਾਂ ਹਾਂ,
ਹਾਂ, ਜਿਵੇਂ ਕਹਿੰਦੇ ਛੋਲੇ ਫਿਲਮ ਹਿੱਟ ਹੋਈ, ਐਂ ਕਹਿੰਦੇ ਵੀ ਬਸ ਆਹੀ ਆ ਮਸ਼ੀਨ ਤਾਂ।
ਇਹ ਫਿਲਮਾਂ ਵੀ ਚੱਲੂ ਛਿਹੱਤਰ ਹਫ਼ਤੇ ਲਗਾਤਾਰ।
ਹਾਂ ਚਲੋ ਲਾਉਨੇ ਆ ਘੁਮਾ ਕੇ, ਉਹ ਪਰਾਂ ਨੂੰ ਉੱਪਰ ਨੂੰ ਘੁਮਾ ਕੇ ਲਿਆਉਣਾ ਲੇਬਰ ਦੇ। ਬਾਜੀ ਖਾ ਲਈ ਰੋਟੀ ਪੁੱਤ ਓਏ? ਉਹਨਾਂ ਟਾਈਮ ਰੋਟੀ ਦੀ ਭੁੱਖ ਨੀ ਲੱਗਦੀ ਜਿੰਨਾ ਮਸ਼ੀਨ ਨਾ ਚੱਲੇ। ਕੱਲ ਤੂੰ ਵੀ ਖਾ ਲਾ ਬਾਈ ਕਦੀ। ਹੂੰ ਕਿੱਦਾਂ? ਮੈਂ ਤਾਂ ਤੁਸੀਂ ਖਾ ਲਓ, ਮੈਂ ਤਾਂ ਮੈਨੂੰ ਤਾਂ ਭੁੱਖੇ ਨਹੀਂ। ਕੱਲ ਆ ਚੱਲੀ ਬਾਈ।
ਆਹ ਗਿੱਲੀ ਦੇ ਹੁੰਦੇ ਸੀ, ਗਿੱਲੀ ਕਰਕੇ ਨਾ
ਇਹਦਾ ਆਉਣਾ ਹੀ ਆ ਬਾਈ ਗਿੱਲੀ ਚ।
ਰੇਤ ਅਸੀਂ ਵੀਰੇ ਹੱਥ ਨਹੀਂ ਨਵੀਂ ਦਾ ਦੇ ਹੱਥ ਨਹੀਂ।
ਗਿੱਲਾ ਬਹੁਤ ਆ ਮਾਲ, ਲੈ ਕਿੱਡਾ ਕਿੱਡਾ ਦਾਣਾ ਗਿੱਲਾ ਨਾ ਬਾਈ। ਇਹ ਸੀਪਾਂ ਨੇ ਵਿੱਚ ਸਾਫ਼ ਨਹੀਂ ਕਰੀਆਂ ਵੀ ਤੂੰ ਵੜ ਕੇ ਅੱਜ ਹੈਂ, ਤੇ ਕੌਣ ਕਰੂਗਾ ਪੁੱਤ ਇਹ? ਚਲ ਆ ਜੀ, ਚਲੋ। ਲਓ ਜੀ ਬਾਈ, ਚੱਲਦੀ ਆ ਮਸ਼ੀਨ ਸਰਪੰਚ ਦੇ ਵੱਢ ਕੇ ਹੈ ਨਾ। ਉੱਥੇ ਬਾਈ ਮੱਕੀ ਥੋੜੀ ਜਿਹੀ ਗਿੱਲੀ ਆ ਗਈ ਸੀ, ਮਤਲਬ ਟੋਟਾ ਹੁੰਦਾ ਤਾਂ ਫਿਰ ਮੈਂ ਕਿਹਾ ਯਾਰ ਰੋਕ ਲਾ ਨਾ, ਚੰਗ ਬੜਾ ਗਾਹਕ ਆ, ਉਹ ਕਢਾਏ ਆ ਵੀ ਪੰਜ ਸੱਤ ਵਿੱਘਿਆਂ ਵਾਲਾ, ਸੌ ਡੇਢ ਸੌ ਵਿੱਘਾ ਸਰਪੰਚ ਦਾ ਨਾ, ਉਹਦੇ ਵੀ ਵੱਢਣੀ ਸਾਰੀ। ਕਹਿੰਦਾ ਸਰਦਾਰ ਜੀ ਤੁਸੀਂ ਉਹ ਵੱਢਣੀ ਆ। ਬਾਕੀ ਥ੍ਰੈਸ਼ਿੰਗ ਕਰਨੀ ਦੀ, ਮੈਂ ਕਿਹਾ ਚੱਲ ਵੀ ਮੇਰੇ ਕੋਲ ਖੜੀ ਦਾ ਕੰਮ ਬਾਈ ਹੈ ਨਾ, ਬਾਬਾ ਜੀ ਦੀ ਕਿਰਪਾ ਵੀ ਖੜੀ ਦਾ ਕੰਮ ਬਹੁਤ ਮਿਲ ਗਿਆ ਆਪਾਂ ਨੂੰ। ਮੈਂ ਕਿਹਾ ਵੀ ਕੋਈ ਥ੍ਰੈਸ਼ਿੰਗ ਵਾਲੀ ਮਸ਼ੀਨ ਮਿਲ ਜਾਂਦੀ ਹੈ ਨਾ। ਸਵੇਰੇ ਬਾਪੂ ਨੂੰ ਫੋਨ ਲਾਇਆ, ਬਾਪੂ ਉਧਰ ਬਾਰਾਂ ਕਿ ਨਹੀਂ ਚੱਲ ਗਿਆ, ਕਹਿੰਦਾ ਨਿੰਦਰ ਇੱਥੇ ਕੰਮ ਸੈੱਟ ਆ, ਰੋਜ਼ ਚਾਲੀ ਪੰਜਾਹ ਵਿੱਘੇ ਕਹਿੰਦਾ ਆਪਣਾ ਹਨਾ ਸੋਆਬੀਨ ਹੋਈ ਜਾਂਦੀ ਆ। ਮੈਂ ਤਾਂ ਕਿਹਾ ਤਾਂ ਮੈਂ ਕਿਹਾ ਆ ਜਾ ਇੱਥੇ ਨੂੰ ਹਨਾ। ਬਾਕੀ ਆਪਣਾ ਰਣਜੀਤ ਬਾਈ ਆ ਅਸ਼ੋਕ ਨਗਰ ਵਾਲਾ, ਉਹ ਆ ਰਿਹਾ ਅੱਜ, ਉਹਨੂੰ ਕਿਹਾ ਮੈਂ ਕਿਹਾ ਤੂੰ ਦੇਖ ਜਾ ਨਾ ਥ੍ਰੈਸ਼ਿੰਗ ਵਾਲਾ ਕੰਮ ਉਹਨੂੰ ਦੇ ਦਿੰਦੇ ਬਾਈ। ਕਿਉਂ ਆਏ ਆ ਖੜੀ ਮੱਕੀ ਦੇ ਦਿਹਾੜੀ ਦੇ ਵਿੱਚ ਹੋਰ ਨਹੀਂ ਕੁਛ ਤਾਂ ਪੈਂਤੀ ਚਾਲੀ ਵਿੱਘੇ ਤਾਂ ਮਸ਼ੀਨ ਛੱਡਦੀ ਨਹੀਂ, ਪੰਜਾਹ ਵਿੱਘਿਆਂ ਨੂੰ ਹੱਥ ਲਾਊਗੀ। ਆ ਚਾਰ ਵਿੱਘਿਆਂ ਚ ਹੁਣ ਮਸ਼ੀਨ ਲਾਈ ਦੀ, ਹੁਣ ਉਤਰੇ ਹੀ ਆ ਅਜੇ। ਆ ਦੇਖੋ ਅਜੇ ਰੋਟੀ ਖਾਣੇ ਉਤਰੇ ਆ, ਉਹਦੇ ਵਰਗੇ ਚਾਰ ਇੱਕ ਗੇੜਾ ਰਹਿ ਗਿਆ ਬਸ। ਹਾਂ ਵਧੀਆ, ਕਿਦਾਂ ਮਗਰ ਰਿਹਾ ਕਰ ਪੁੱਤ ਮਸ਼ੀਨ ਦੇ।
ਬਸ ਬਹੁਤ ਵਧੀਆ ਜੀ। ਹਾਂ ਹਾਂ, ਮਗਰੇ ਮਗਰੇ ਜੀ, ਹਾਂ ਮਗਰੇ।
ਹੈਂ ਮੜਾ
ਬਹੁਤ ਵਧੀਆ ਮੱਕੀ ਕਹਿੰਦੇ ਨਿਕਲਦੀ ਪਈ ਆ ਜੀ, ਬਹੁਤ ਵਧੀਆ ਮੱਕੀ ਕਹਿੰਦੇ ਨਿਕਲਦੀ ਪਈ ਆ।
ਹੈਂ ਖੁਸ਼ ਆ ਬਈਏ?
ਹਾਂ, ਹੁਣ ਚਾਹ ਵੀ ਆ ਗਈ ਆ ਜੀ।
हाँ भाई ठीक है, बढ़िया माल काट रही है, बढ़िया काट रही है गाड़ी। ओ भाई
इसमें मतलब
माँ गाड़ी बढ़िया काट रही है, एक नंबर, कोई नुकसान तो नहीं कर रही?
बड़ी काट रहे। अरे नंबर एक। नहीं कर रहे।
वो तो भाई लेटा हुआ ना जो पेड़ा, वो, वो, वो तो रहेगा ही रहेगा, इसमें केड़ा चकरी लगी हुई है उठाएगी है ना।
हाँ, वो तो वो तो।
ਬਾਕੀ ਆਹ ਮਾਲ ਕੱਢਿਆ ਬਾਈ ਜਿਹੜਾ ਮਸ਼ੀਨ ਨੇ ਹਨਾ ਆਪਣੀ ਨੇ। ਮਾਲ ਵਾਲੀ ਦਾ ਬਾਈ ਸਫਾਈ ਵਾਲੀ ਕੋਈ ਗੱਲੇ ਹੀ ਆ ਪਿਆ ਮਾਲ। ਬਾਕੀ ਹੈ ਨਾ ਮਹਾਰਾਜ ਦੀ ਕਿਰਪਾ ਵੀ ਗਿੱਲੀ ਮੱਕੀ ਆ ਥੋੜੀ ਜਿਹੀ, ਗਿੱਲੀ ਨੂੰ ਬਾਈ ਹੈ ਨਾ ਆਪਣੀ ਰਾਣੀ ਸੁੰਦਰਾ ਹੈ ਨਾ ਕੋਈ ਕਸਰ ਨਹੀਂ ਛੱਡਦੀ ਇਹ, ਗਿੱਲੀ ਦੇ ਵਿੱਚ ਵੀ ਐਨ ਵੱਟ ਕੱਢ ਦਿੰਦੀ ਆ। ਬਾਕੀ ਮਹਾਰਾਜ ਰੱਖੇ ਨਾ ਤੰਦਰੁਸਤੀ।
ये ठंडी हो रही, ठंडी है।
ਇੱਕ ਉਹ ਚਾਹ ਪੀ ਲਾ ਓਏ, ਇੱਕ ਨੇ ਰੱਖੇ ਮਹਾਰਾਜ ਤੰਦਰੁਸਤੀ ਵੀ ਕੰਮ ਸਭ ਦਾ ਚੱਲਦਾ ਰਹੇ ਹੈ ਨਾ ਮਸ਼ੀਨਾਂ ਵਾਲਿਆਂ ਦਾ। ਹਾਂ ਬਾਬਾ, बढ़िया निकल रहा है माल।
अच्छा निकलो कि नहीं?
हाँ।
जो बढ़िया नहीं निकलो का।
माल बढ़िया निकल रहा।
कमजोर है तो।
मक्का।
आड़ी गिर गई थी भीतर।
हाँ, नहीं, मा, माल गड्डी बढ़िया निकाल रही है।
अरे नामी।
हाँ।
अच्छो माल निकाल बे।
अच्छा। ठीक।
हाँ, वो तो नहीं बे, बाकी बचन बारी थी तो आधी आधी भुटकी छोड़ जात।
<laughs>
वह किसान थोड़ी सी हैंगे वे।
हाँ, अपना ये बढ़िया, अपना तो नहीं छोड़ रहा।
जो सरदार लोगों का काम है, वे मेहनती होते हैं।
अच्छा।
अब हम एक दूजे ही बैठे हैं, अब क्या करें, अब तुम इसका सेवा करें।
हाँ। सरदार लोग कहना मेहनती होते हैं।
बहुत परेशान है हम तो खुद ही।
नहीं नहीं, शुक्रिया।
कैसे अब बच्चे सेवा ही नहीं कर तुम्हारी।
नहीं नहीं, कोई नहीं, कोई नहीं, भगवान का नाम लिया करो। हाँ हाँ, ਉਹਨੇ ਹੀ ਦੇਣਾ ਜੋ ਦੇਣਾ।
बस वही देंगे। तो फिर नहीं दे ही जा जो।
ਹਾਂ, ਬਾਕੀ ਰਹਿ ਗਿਆ ਬਾਈ ਇੱਕ ਗੇੜਾ। ਅੱਜ ਝਰਨੇ ਝੁਰਨੇ ਵੀ ਐ ਸੈੱਟ ਕਰਕੇ ਪਾਏ ਆ। ਅੱਗੇ ਨਾ ਗੁੱਲ ਜਾਈ ਜਾਂਦਾ ਤਾ, ਜਿਹੜੀ ਸੀਪ ਸੀਪ ਝਰਨਾ ਪਾਇਆ ਨਾ ਉਹਦੇ ਮੂਹਰੇ ਨੂੰ ਇੱਕ ਥੋੜਾ ਜਿਹਾ ਖਾਲੀ ਦੋ ਤਿੰਨ ਉਂਗਲ ਜਗ੍ਹਾ, ਅੱਜ ਉੱਥੇ ਪੱਤੀ ਲਾ ਕੇ ਲਿਆਂਦੀ ਆ। ਮੈਂ ਕਹਿੰਦਾ ਪੱਤੀ ਘੰਟਾ ਕੁ ਲੱਗਦਾ ਗਿਆ ਬਾਈ, ਨਜ਼ਾਰਾ ਆ ਗਿਆ। ਆਹ ਦੇਖ ਲਓ, ਗੁੱਲ ਮਾੜਾ ਜਿਹਾ ਵੀ ਨਹੀਂ ਹੈਗਾ ਇਹਦੇ ਵਿੱਚ, ਮਾਲ ਦੇ ਬਿਲਕੁਲ ਸਾਫ਼ ਪਿਆ।
अरे ठाड़ो करने कुछ नहीं का बचन के मैं तो कचरो
ਨਿਬੜ ਗਿਆ ਖੇਤ। ਬਾਕੀ ਚਾਹ ਵੀ ਲੈ ਆਇਆ ਬਾਈ। ਹੁਣ ਉਹ ਵੱਢਣੇ ਆ ਥੱਲੇ, ਉਹ ਥੱਲੇ ਵੱਢਣੀ ਆ। ਹੁਣ ਦੇਖਦੇ ਆ ਕਿੱਧਰ ਨੂੰ ਰਾਹ ਏ।
बड़ी बड़ी का बात बढ़िया बढ़िया।
बढ़िया काट रही है, एक नंबर, नुकसान तो नहीं है? हाँ।
हम नुकसान का काम नहीं।
नहीं, बढ़िया भाई, काम अपना ऐसा ही है, हम काम कर।
भाई मैं क्या कर रही है, मैं क्या कर रही है, जो सब लेंगे दे लेंगे।
ਆਹ ਖੇਤ ਦੇ ਵਿੱਚ ਆ ਗਈ ਮੱਕੀ ਮਸ਼ੀਨ ਆਪਣੀ ਹੁਣ। ਬਾਕੀ ਆਹ ਮੱਕੀ ਨੂੰ ਬਾਈ ਹਨਾ ਆਪਾਂ ਜਵਾਬ ਦਿੱਤਾ ਇਹਨੂੰ, ਕਹਿ ਵੀ ਰਹਿਣ ਦੇ ਯਾਰ ਹਨਾ, ਤੂੰ ਹੋਰ ਜੇ ਤੈਨੂੰ ਨਾ ਲੇਬਰ ਲੂਬਰ ਮਿਲਦੀ ਆ ਤਾਂ ਉਹ ਤੇ ਵਢਾ ਲਾ। ਮੱਕੀ ਬਾਈ ਗਿਰੀ ਹੋਈ ਬਹੁਤ ਆ। ਵੈਸੇ ਇਹਨਾਂ ਨੇ ਨਾਲ ਟਾਂਡੇ 'ਚ ਇੱਕ ਦੂਏ ਗੱਲ ਬੰਨ ਤਾਂ ਦਿੱਤੇ, ਪਰ ਫੇਰ ਵੀ ਉਹ ਗੱਲਬਾਤ ਨਹੀਂ ਬਣੀ ਹੈਗੀ। ਤੇ ਮੈਂ ਕਿਹਾ ਨਹੀਂ ਯਾਰ, ਤੂੰ ਉਹਨੂੰ ਜਵਾਬ ਦਿੱਤਾ ਖੇਤ ਵਾਲੇ ਨੂੰ, ਮੈਂ ਕਿਹਾ ਤੂੰ ਇੱਧਰ ਇਹ ਆਪਣੀ ਹੈ ਨਾ ਚਲਾ। ਬਾਕੀ ਇਹਨੂੰ ਜਵਾਬ ਦਿੱਤਾ। ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ ਹੋਰ ਅੱਗੇ ਕਿਹੜਾ ਖੇਤ 'ਚ ਜਾਂਦੇ ਆ ਵੱਢਣ ਵਾਸਤੇ।
ਮੱਕੀ ਦੇ ਵੈਸੇ ਇਹ ਵੀ ਗਿਰੀ ਹੋਈ ਆ, ਪਰ ਇਹ ਕਿੱਥੇ ਹੈ ਨਾ, ਇਹ ਬਈ ਕਹਿੰਦੇ ਚੱਕ ਦੋ ਬਸ। ਉਹ ਦੇਖੋ ਬੰਦੇ ਨਾਲ ਉਹਨਾਂ ਨੇ ਛੱਡ ਲਏ। ਮੈਂ ਕਿਹਾ ਵੀ ਦੋ ਤਿੰਨ ਬੰਦੇ ਆਪਣੇ ਨਾਲ ਆ, ਜਿਵੇਂ ਆਪਾਂ ਰਹਿੰਦੇ ਆਪਣੇ ਨਾਲ ਅੱਗੇ ਵੀ, ਵੀ ਜਿੱਥੇ ਮਾੜੀ ਮੋਟੀ ਚੱਲੀ ਕਿਤੇ ਰਹਿੰਦੀ ਵੀ ਆ ਨਾ, ਤਾਂ ਆਪਣੀ ਬਾਈ ਚੱਕੀ ਚਲੋ। ਆਪਾਂ ਗੱਲ ਪਹਿਲਾਂ ਹਨਾ ਕਰਕੇ ਜਿਹੜੀ ਮਸ਼ੀਨ ਲਾਈ ਦੀ ਆ ਵੀ ਬਾਈ ਤਾਂ ਜ਼ਿੰਮੇਵਾਰੀ ਇਹ ਨਹੀਂ ਹੈਗਾ ਵੀ ਗਿਰੇ ਹੋਏ ਟਾਂਡਾ ਹਨਾ ਜਿਹੜਾ, ਜਿਵੇਂ ਆਹ ਹੁਣ ਟਾਂਡਾ ਗਿਰਿਆ ਹੋਇਆ ਬਾਈ, ਇਹ ਇਹਨੇ ਚੱਕਣਾ ਨਹੀਂ ਹੁਣ ਕਟਰ ਨੇ ਹਨਾ। ਇਹ ਤੁਹਾਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਵੀ ਚਲੋ ਕਟਰ ਬਹੁਤ ਦੇਰ ਦੇ ਚੱਲਦੇ, ਚਲੋ ਇੱਧਰ ਲੋਕ ਤਾਂ ਹੁਣ ਚਲਾਉਣ ਲੱਗੇ ਆ। ਆਪਣੇ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਈ ਸਾਲਾਂ ਦੇ ਚੱਲਦੇ ਆ ਨਾ, ਸੱਤ ਅੱਠ ਸਾਲ ਤੋਂ ਮੱਕੀ ਹੈ ਜਿਹੜੀ ਆਪਣੇ ਪੰਜਾਬ ਦੇ ਵਿੱਚ ਬਜਾਂ ਦਾ ਵੱਧ ਰਹੀ ਆ। ਇਹਨਾਂ ਨੂੰ ਸਮਝਾਈ ਦਾ, ਵੀਡੀਓ ਵੂਡੀਓ ਦਿਖਾਈ ਦੀ ਆਪਣੇ ਪੰਜਾਬ ਵਾਲੀ। ਬਾਕੀ ਆਹ ਮੱਕੀ ਨੂੰ ਆਪਾਂ ਜਵਾਬ ਦੇ ਦਿੱਤਾ, ਮੈਂ ਕਿਹਾ ਨਹੀਂ ਯਾਰ ਤੂੰ ਲੇਬਰ ਲੂਬਰ ਮਿਲਦੀ ਹੈ ਨਾ, ਕਿਉਂ ਬਾਈ ਆਏ ਆ ਅਜੇ ਆਪਣਾ ਮਹੂਰਤ ਦਾ ਕੰਮ ਆ ਨਾ, ਮਹੂਰਤ ਆ ਅਜੇ ਅਜੇ ਪਰਸੋਂ ਆਪਾਂ ਨੇ ਮਸ਼ੀਨ ਚਲਾਈ ਆ, ਉਹ ਸਰਦਾਰਾਂ ਦੇ ਵੱਢੇ ਆ ਸੋਲਾਂ ਸਤਾਰਾਂ ਵਿੱਘੇ ਹਨਾ। ਕੱਲ ਸਰਪੰਚ ਦੇ ਪਿੱਛੇ ਤੁਸੀਂ ਵੀਡੀਓ 'ਚ ਉੱਧਰ ਦੇਖ ਨਹੀਂ ਹੋਇਆ ਹਨਾ, ਮਸ਼ੀਨ ਦੇ ਵਿੱਚ ਮੈਂ ਮਸ਼ੀਨ ਚਲਾਉਣ ਲੱਗ ਗਿਆ, ਉਹਦੇ ਕਰਕੇ ਵੀਡੀਓ ਵੂਡੀਓ ਬਣਾ ਨਹੀਂ ਹੋਈ। ਉਹਨਾਂ ਦਾ ਹੈਗਾ ਦੋ ਢਾਈ ਸੌ ਵਿੱਘਾ, ਉਹ ਕਹਿੰਦੇ ਵੀ ਤੂੰ ਹੀ ਇਹੀ ਮਸ਼ੀਨ ਵੱਢੂਗੀ ਹੁਣ। ਮੈਂ ਕਿਹਾ ਚੱਲ ਕੋਈ ਨਹੀਂ, ਉਹਨਾਂ ਜਿਹਦੇ ਕਰਮ ਆ ਹਨਾ। ਬਾਕੀ ਬਾਈ ਰੇਟ ਰੂਟ ਦੀ ਗੱਲ ਅਜੇ ਕੋਈ ਕਿਸੇ ਨਾਲ ਖੋਲੀ ਨਹੀਂ। ਮੈਂ ਕਿਹਾ ਵੀ ਚਲੋ ਹਨਾ ਦੋ ਚਾਰ ਮਸ਼ੀਨਾਂ ਜਦੋਂ ਆਲੇ ਦੁਆਲੇ ਹੋਰ ਚੱਲਣਗੀਆਂ ਤਾਂ ਉਹ ਹਿਸਾਬ ਗੱਲ ਫਿਰ ਨਾ ਰੇਟ ਦੀ ਗੱਲਬਾਤ ਆ ਜੋ ਉਹ ਹਿਸਾਬ ਨਾਲ ਕਰ ਲਾਂਗੇ, ਜੋ ਵੀ ਰੇਟ ਚੱਲੂਗਾ ਉਹਨਾਂ ਦਾ ਹਨਾ। ਆਪਾਂ ਕਿਹੜਾ ਭਾਈ ਜ਼ਿਆਦਾ ਲੈਣਾ ਜਾਂ ਘੱਟ ਲੈਣਾ। ਬਾਕੀ ਐਂ ਆ ਵੀ ਆਪਣਾ ਤਾਂ ਬਹੁਤਾ ਭੱਜ ਨੱਠ ਵਾਲਾ ਕੰਮ ਹੈ ਹੀ ਨਹੀਂ ਬਾਬੇ ਨੇ ਹਨਾ। ਤੁਹਾਨੂੰ ਪਤਾ ਹੀ ਜਿਵੇਂ ਮਾਲਕ ਸ਼ੁਰੂ ਤੋਂ ਹੀ ਜਿੱਦੀ ਮਸ਼ੀਨ ਤੋਰੀ ਆ ਘਰ ਤੇ ਬਾਂਹ ਫੜਦਾ ਹੀ ਆਉਂਦਾ ਹਨਾ। ਕੰਮ ਦੇ ਮਾਮਲੇ 'ਚ ਵੀ ਬਾਂਹ ਹੈ ਹੀ ਬੜੀ ਆ। ਵੀ ਉਹ ਇੱਕ ਤਾਂ ਉਹਨਾਂ ਦਾ ਅੰਕਲ ਉਹਨਾਂ ਦਾ ਹੋ ਗਿਆ ਸੌ ਸੱਤਰ ਅੱਸੀ ਵਿੱਘੇ ਤਾਂ ਉਹਨਾਂ ਦੇ ਹੋ ਗਏ, ਦੋ ਸੌ ਢਾਈ ਸੌ ਵਿੱਘਾ ਸਰਪੰਚ ਦਾ ਹੋ ਗਿਆ, ਇੱਕ ਤੇ ਇੱਕ ਇੱਧਰ ਪਿੱਛੇ ਹੋਰ ਆ ਹਨਾ, ਸੌ ਡੇਢ ਸੌ ਵਿੱਘਾ ਉਹਨਾਂ ਦਾ ਹੋ ਜਾਣਾ। ਬਾਕੀ ਜਿੱਕਣਾ ਟੁੱਟਵਾਂ ਜਿਹਾ ਵੜਦਾ ਅੱਜ ਵਿਹਲਾ ਦਾ ਨਾ ਉੱਧਰ ਉਹਨਾਂ ਦੇ ਚਲੋ ਜੇ ਮੱਕੀ ਅੰਕਲ ਉਹਨਾਂ ਦੀ ਵੱਢੀ ਪਈ ਆ, ਪੱਖਾ ਲਾ ਰਹੇ ਆ ਚ ਪੱਖਾ ਲਾ ਕੇ ਉਹਨਾਂ ਨੇ ਜਦੋਂ ਵੇਚਤੀ ਬਾਬੇ ਮਗਰੇ ਉਹਨਾਂ ਦੇ ਫੇਰ ਮਸ਼ੀਨ ਬਾੜ ਦੇਣੀ ਜਾ ਕੇ। ਉਹਦੇ ਕਰਕੇ ਹੀ ਤਾਂ ਬਸ ਵੀ ਉਹ ਕਹਿੰਦਾ ਚੱਲ ਦੇਖ ਲਾ ਹਨਾ, ਜੇ ਲੱਗਦਾ ਤੇਰਾ ਵੀ ਵਿਹਲਾ ਕਾਹਨੂੰ ਰਹਿਣਾ ਹੈ ਵੀ ਆਪਣੇ ਹੁਣ ਦੋ ਚਾਰ ਦਿਨ ਫਿਰ ਮੈਂ ਪਰਾਂ ਨੂੰ ਮਸ਼ੀਨ ਘੁਮਾ ਕੇ ਲਿਆ ਕੇ ਆਪਾਂ ਆਪਣਾ ਇੱਥੇ ਲਾਤੀ, ਚਾਰ ਵਿੱਘੇ ਉਹ ਪਿੱਛੇ ਵੱਢ ਆਂਦੇ, ਪੰਦਰਾਂ ਸੋਲਾਂ ਵਿੱਘੇ ਆ ਹੈਗੇ ਆ ਆਪਣਾ ਵੀਹ ਬਾਈ ਵਿੱਘਿਆਂ ਦੇ ਬਾਈ ਵਧੀਆ ਨਾ। ਚਲੋ ਮਹਾਰਾਜ ਖਰਚਾ ਪਾਣੀ ਤੋਰੀ ਜਾਵੇ, ਹੋਰ ਨਹੀਂ ਕੁਛ। ਫੇਰ ਕੱਲ ਨੂੰ ਅੰਕਲ ਉਹਨਾਂ ਦੀ ਵਿਕ ਜਾਣੀ, ਉੱਥੇ ਫੇਰ ਜਾ ਵੜਨਾ। ਬਾਕੀ ਮੱਕੀ ਦਾ ਰੇਟ ਬਾਈ ਇੱਧਰ ਵੀ ਬਹੁਤ ਆ, ਸਤਾਈ ਸੁੱਕੀ ਪੱਚੀ ਸੌ ਚੌਵੀ ਸੌ, ਬਾਕੀ ਗਿੱਲੀ ਹੈ ਜਿਹੜੀ ਉਹੀ ਸੋਲਾਂ ਸੌ ਸਤਾਰਾਂ ਸੌ ਹਨਾ। ਮੱਕੀ ਦੇ ਰੇਟ ਨੇ ਬਾਈ ਇੱਧਰ ਵੀ ਬੱਲੇ ਬੱਲੇ ਕਰਾ ਛੱਡਣੀ ਐਤਕੀ। ਬਾਕੀ ਸ਼ਾਫਟ ਜਿਹੜੀ ਆਪਣੀ ਟੁੱਟੀ ਆ, ਇਹ ਆਪਣੀ ਪਿਛਲੇ ਮੱਕੀ ਦਾ ਨਾ ਪੰਜਾਬ ਦੇ ਵਿੱਚ ਥੋੜੀ ਜਿਹਾ ਨਾ ਜਿਵੇਂ ਆਪਣੇ ਪੁਲੀ ਬਦਲੀ ਦੀ ਜਾਂ ਫੀਟਰ ਦਿੱਤਾ ਤਾਂ ਕੰਪਨੀ ਥੋੜੀ ਸ਼ਾਫਟ 'ਚ ਬਲ ਤਾ, ਚਲੋ ਵਧੀਆ ਮਹੂਰਤ ਦੇ ਵਿੱਚ ਟੁੱਟ ਗਈ।
ਹੁਣ ਆਪਣੇ ਕੋਲ ਪਈ ਤੀ, ਆਪਾਂ ਨੇ ਉਹ ਪਾ ਲਈ ਹਨਾ, ਕੰਮ ਆਪਣਾ ਚੱਲ ਗਿਆ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਹਨਾ ਕੀ ਕੀ ਸਮਾਚਾਰ ਆ। ਵੀ ਜਿਵੇਂ ਹੁਣ ਆਪਾਂ ਇਹਨਾਂ ਦੇ ਮੱਕੀ ਵੱਢੀ ਆ ਨਾ, ਇਹਨਾਂ ਦੇ ਪਿੰਡ 'ਚ ਆਏ, ਪਿੰਡ ਇੰਦੌਰ ਪਿੰਡ ਆ ਇੱਥੇ ਇਹਨੂੰ ਇਹ ਇਹ 'ਚ ਵੱਢਣ ਆਏ ਨਾ, ਤਾਂ ਕਹਿੰਦੇ ਸਰਦਾਰ ਜੀ ਇੱਕ ਨੰਬਰ ਕੱਟ ਰਹੀ ਆ ਅਨਾਮੀ। ਆਪਾਂ ਕਹਿੰਦੇ ਇੱਕ ਨੰਬਰ, ਇਹ ਅਨਾਮੀ ਕਹਿੰਦੇ, ਅਨਾਮੀ ਕੰਮ ਕਰ ਰਹੀ ਆ। ਅਨਾਮੀ ਦਾ ਮਤਲਬ ਹੈ ਨਾ ਵੀ ਇਨਾਮ ਦੇਣੇ ਵਾਲਾ ਕੰਮ ਕਰ ਰਹੀ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ, ਜਦ ਤੱਕ ਰੱਬ ਰਾਖਾ। Thank you ਜੀ, ਧੰਨਵਾਦ ਸਾਰਿਆਂ ਦਾ, ਲਵ you ਮੇਰੇ ਭਰਾਵਾਂ ਦਾ ਜਿਹੜਾ ਸਪੋਰਟ ਕਰਦੇ ਆ ਮੈਨੂੰ ਇੰਨੀ।